ਸਿੰਘ ਮਹਾਰਾਜ ਨੇ ਜਦੋਂ ਤੱਕਿਆ ਨਾ ਭਾਈ ਧਿਆਨ ਸਿੰਘ ਵੱਲ, ਤੇ ਭਾਈ ਧਿਆਨ ਸਿੰਘ ਨੇ ਆਣ ਕੇ ਨਮਸਕਾਰ ਕੀਤੀ, ਪੈਰਾਂ ਤੇ ਆਣ ਕੇ ਨਮਸਕਾਰ ਕੀਤੀ। ਘੋੜੇ ਤੇ ਸਵਾਰ ਨੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ। ਕਹਿੰਦੇ, ਸਿੱਖਾ, ਗੁਰੂ ਦੀਆਂ ਖੁਸ਼ੀਆਂ ਸਾਂਭ ਕੇ ਰੱਖੀਆਂ ਨੇ ਨਾ? ਕਹਿੰਦਾ, ਪਾਤਸ਼ਾਹ, ਆਪਣੇ ਹਿਰਦੇ ਨਾਲ ਲਾ ਕੇ ਰੱਖੀਆਂ ਨੇ, ਸਵਾਸ ਮੁੱਕ ਸਕਦੇ ਨੇ, ਪਰ ਸਿੱਖੀ ਦੇ ਜਿਹੜੇ ਤੁਸੀਂ ਸਰੂਪ ਸਾਨੂੰ ਬਖਸ਼ਿਸ਼ ਕੀਤੇ ਨੇ, ਗੁਰੂ ਘਰ ਦੀਆਂ ਖੁਸ਼ੀਆਂ, ਇਹ ਸਵਾਸਾਂ ਨਾਲੋਂ ਵੀ ਆਨੰਦਮਈ ਰੱਖੀਆਂ ਹੋਈਆਂ ਨੇ ਘਰ ਵਿੱਚ। ਸਾਰਾ ਪਰਿਵਾਰ ਅੰਮ੍ਰਿਤ ਵੇਲੇ ਉੱਠਦਾ, ਪਹਿਲਾਂ ਨਮਸਕਾਰ ਕਰਦਾ ਗੁਰੂ ਦੀਆਂ ਵਡਿਆਈਆਂ ਨੂੰ। ਕੁਝ ਹੋਰ ਚਾਹੀਦਾ ਸਿੱਖਾ? ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦਾ, ਕੁਝ ਨਹੀਂ ਚਾਹੀਦਾ ਪਾਤਸ਼ਾਹ, ਬੜਾ ਕੁਝ ਦੇ ਦਿੱਤਾ ਸੰਸਾਰ। ਗੁਰੂ ਫਿਰ ਕਹਿੰਦਾ, ਗੁਰੂ ਰਹਿਮਤਾਂ ਦੇ ਘਰ ਵਿੱਚ ਆਣ ਕੇ ਕਹਿੰਦੇ, ਪਾਤਸ਼ਾਹ, ਕਹਿੰਦੇ, ਹੋਰ ਕੁਝ ਚਾਹੀਦਾ ਈ? ਪਾਤਸ਼ਾਹ ਨੂੰ ਕਹਿੰਦਾ, ਪਾਤਸ਼ਾਹ, ਤੇਰਾ ਦਰਬਾਰ ਕਹਿੰਦਾ, ਇਸ ਦਰਬਾਰ ਤੇ ਜਿਹੜਾ ਵੀ ਸਿੱਖ ਆਉਂਦਾ ਨਾ, ਉਹ ਬਖਸ਼ਿਆ ਜਾਂਦਾ। ਕਿਉਂਕਿ ਗੁਰੂ ਦਰਬਾਰ ਕਹਿੰਦਾ, ਪਿਛਲੇ ਔਗਣ ਬਖਸ਼ ਲਏ, ਪ੍ਰਭ ਆਗਿਆ ਮਾਰਗ ਪਾਵੈ। ਕਹਿੰਦਾ, ਪਿਛਲੇ ਔਗਣ ਬਖਸ਼ੇ ਜਾ ਸਕਦੇ ਤੇਰੇ ਦਰਬਾਰ ਤੇ ਆਣ ਕੇ। ਪਾਤਸ਼ਾਹ, ਇਹਨਾਂ ਦੇ ਔਗਣ ਬਖਸ਼ ਲਓ, ਕੋਈ ਵੱਡੀ ਗਲਤੀ ਨਹੀਂ ਕੀਤੀ ਇਹਨਾਂ ਨੇ, ਗੁਰੂ ਘਰ ਦੀਆਂ ਖੁਸ਼ੀਆਂ ਵਿੱਚ ਨੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਪਤਾ ਕੀ ਕਹਿੰਦੇ ਨੇ? ਆ ਸਿਰੋਪਾਉ ਦੀ ਗੱਲ ਹੋ ਰਹੀ ਹੈ। ਕਹਿੰਦਾ, ਮੈਨੂੰ ਵੇਚ ਦਿੰਦੇ ਗੱਲ ਵੱਖਰੀ ਸੀ, ਪਰ ਇਹਨਾਂ ਤੇ ਗੁਰੂ ਘਰ ਦੀਆਂ ਖੁਸ਼ੀਆਂ ਵੇਚ ਦਿੱਤੀਆਂ, ਇਹਨਾਂ ਤੇ ਗੁਰੂ ਘਰ ਦੀਆਂ ਖੁਸ਼ੀਆਂ ਹੀ ਦੇ ਦਿੱਤੀਆਂ ਕਿਸੇ ਹੋਰ ਨੂੰ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ, ਤੁਹਾਡਾ ਤੇ ਹਿਰਦਾ ਹੀ ਬੜਾ ਤਗੜਾ ਹੈ, ਇਹਨਾਂ ਨੂੰ ਬਖਸ਼ ਲਓ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਇਹਨਾਂ ਨੂੰ ਕਹੋ ਜਾ ਕੇ ਅਨੰਦਪੁਰ ਸਾਹਿਬ ਸੇਵਾ ਕਰਨ, ਗੁਰੂ ਆਪ ਮੁਹਾਰੇ ਕਿਰਪਾ ਕਰ ਦੇਗਾ। ਆ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਦਰਬਾਰ ਤੇ ਪਿਓ ਪੁੱਤ ਭੁੱਬਾਂ ਮਾਰ ਕੇ ਆਣ ਕੇ ਰੋ ਕੇ ਤਰਲੇ ਕਰ ਰਹੇ ਨੇ ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਅੱਗੋਂ ਵਡਿਆਈਆਂ ਕੀ ਕੀ ਦਿੰਦੇ ਨੇ। ਆਖਰੀ ਕਵਿਤਾ ਦੇ ਅੰਦਰ ਬੰਗਿਆਂ ਵਾਲਾ ਢਾਡੀ ਜਥਾ ਗਾ ਕੇ ਹੇ ਕਿਉਂ ਸੁਣਾ।
ਲੋ ਬਖਸ਼ ਗੁਨਾਹਾਂ ਨੂੰ ਸਤਿਗੁਰੂ ਬਦਲ ਦਿਓ ਤਕਦੀਰਾਂ। ਲੋ ਬਖਸ਼ ਗੁਨਾਹਾਂ ਨੂੰ ਸਤਿਗੁਰੂ ਬਦਲ ਦਿਓ ਤਕਦੀਰਾਂ। ਹਰ ਵਿੱਚ ਸਤਿਗੁਰ ਦੇ ਕਰਦੇ ਹੱਥ ਬੰਨ੍ਹ ਕੇ ਅਰਦਾਸਾਂ। ਲੋ ਬਖਸ਼ ਜ਼ਿੰਦਗੀ ਦੀ, ਜ਼ਿੰਦਗੀ ਦੀ ਸਾਡੀਆਂ ਕਰੋ ਪੂਰੀਆਂ ਆਸਾਂ। ਹਰ ਵਿੱਚ ਸਤਿਗੁਰ ਦੇ, ਸਤਿਗੁਰ ਦੇ ਕਰਦੇ ਹੱਥ ਬੰਨ੍ਹ ਕੇ ਅਰਦਾਸਾਂ। ਲੋ ਬਖਸ਼ ਜ਼ਿੰਦਗੀ ਦੀ, ਜ਼ਿੰਦਗੀ ਦੀ ਸਾਡੀਆਂ ਕਰੋ ਪੂਰੀਆਂ ਆਸਾਂ।
ਲਾ ਬਖਸ਼ ਗੁਨਾਹਾਂ ਨੂੰ ਸਤਿਗੁਰੂ, ਬਦਲ ਦਿਓ ਤਕਦੀਰਾਂ। ਕਿਹਾ ਬਾਜਾਂ ਵਾਲੇ ਨੇ ਪਾਤਸ਼ਾਹ ਨੇ, ਮੁੜ ਕੇ ਭੁੱਲ ਕਰੀ ਨਾ ਕੋਈ। ਸੁਣ ਤਰਲਾ ਬੇਲੀ ਦਾ, ਬੇਲੀ ਦਾ ਮੰਨ ਲਈ ਸਤਿਗੁਰ ਨੇ ਅਰਜ਼ੋਈ। ਕਿਹਾ ਬਾਜਾਂ ਵਾਲੇ ਨੇ ਪਾਤਸ਼ਾਹ ਨੇ, ਮੁੜ ਕੇ ਭੁੱਲ ਕਰੀ ਨਾ ਕੋਈ। ਸੁਣ ਤਰਲਾ ਬੇਲੀ ਦਾ, ਬੇਲੀ ਦਾ, ਸੁਣ ਲਈ ਸਤਿਗੁਰ ਨੇ ਅਰਜ਼ੋਈ। ਸੱਚ ਪਲ ਬੰਨ ਲਿਆ, ਸੱਚ ਪਲ ਬੰਨ ਲਿਆ, ਗੁਰਪੁਰੀਆ ਕਹੇ ਬਲਬੀਰਾ। ਲਾ ਬਖਸ਼ ਗੁਨਾਹਾਂ ਨੂੰ ਸਤਿਗੁਰੂ, ਬਦਲ ਦਿਓ ਤਕਦੀਰਾਂ। ਲਾ ਬਖਸ਼ ਗੁਨਾਹਾਂ ਨੂੰ ਸਤਿਗੁਰੂ, ਬਦਲ ਦਿਓ ਤਕਦੀਰਾਂ। ਲਾ ਬਖਸ਼ ਗੁਨਾਹਾਂ ਨੂੰ ਸਤਿਗੁਰੂ, ਬਦਲ ਦਿਓ ਤਕਦੀਰਾਂ।
ਗੁਰੂ ਪਿਆਰੇ ਸਾਧ ਸੰਗਤ ਜੀਓ, ਅਨੰਦਪੁਰ ਸਾਹਿਬ ਦੀ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਹ ਸਿੱਖਾਂ ਨੂੰ ਆਖਿਆ, ਕਹਿੰਦੇ ਇਸ ਸਥਾਨਾਂ ਤੇ ਸੇਵਾ ਕਰੋ, ਭਾਵਨਾ ਦੇ ਨਾਲ ਸੇਵਾ ਕਰੋ, ਅਮੀਰੀਆਂ ਫਿਰ ਪ੍ਰਾਪਤ ਹੋਣਗੀਆਂ। ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਮੁਹਾਰੇ ਇਹਨਾਂ ਸਿੱਖਾਂ ਨੂੰ ਭੇਜ ਦਿੱਤਾ। ਜਦੋਂ ਸਾਬੋ ਕੀ ਤਲਵੰਡੀ 9 ਮਹੀਨੇ 9 ਦਿਨ ਲਾ ਕੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਲਿਖਵਾਈ, ਉਦੋਂ 40 ਸਿੰਘਾਂ ਨੂੰ ਸੰਥਿਆ ਕਰਾਈ। ਤੇ ਅੱਜ ਵੀ ਸਾਬੋ ਕੀ ਤਲਵੰਡੀ ਜਦੋਂ 40 ਸਿੰਘਾਂ ਦਾ ਆਪਾਂ ਜ਼ਿਕਰ ਸੁਣਦੇ ਹਾਂ, ਉੱਥੇ ਹਰਗੋਪਾਲ ਤੇ ਸੇਠ ਬਿਸ਼ੰਬਰ ਦਾਸ ਨੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਤੋਂ ਸੰਥਿਆ ਪ੍ਰਾਪਤ ਕੀਤੀ ਸੀ। ਅਸਲ ਮਾਇਨੇ ਵਿੱਚ ਜਿਹੜਾ ਗੁਰੂ ਦਰਬਾਰ ਦੇ ਨਾਲੋਂ ਟੁੱਟ ਜਾਇਆ ਕਰਦਾ ਤੇ ਉਹ ਗੁਰੂ ਆਪ ਮੁਹਾਰੇ ਜੋੜ ਲਿਆ ਕਰਦਾ। ਫੁੱਲ ਟੁੱਟਿਆ ਹੋਇਆ ਟਾਹਣੀ ਨਾਲ ਜੁੜ ਨਹੀਂ ਸਕਦਾ, ਪਰ ਸਿੱਖ ਟੁੱਟਿਆ ਹੋਇਆ ਕਿਤੇ ਨਾ ਕਿਤੇ ਜੁੜ ਸਕਦਾ, ਜੇ ਗੁਰੂ ਕਿਰਪਾ ਕਰੇ ਸੰਸਾਰ ਦੇ ਉੱਤੇ। ਐਸੇ ਸੰਸਾਰ ਦੇ ਉੱਤੇ ਸਿੱਖ ਬਣ ਜਾਈਏ ਆਪਾਂ ਵੀ, ਵੀ ਜਿਹੜੀਆਂ ਗੁਰੂ ਘਰੋਂ ਖੁਸ਼ੀਆਂ ਸਾਨੂੰ ਪ੍ਰਾਪਤ ਹੋਈਆਂ ਨੇ, ਅਸੀਂ ਅਜਾਈਂ ਖਰਾਬ ਨਾ ਕਰੀਏ। ਕਿਉਂਕਿ ਭਾਈ ਨੰਦ ਲਾਲ ਜੀ ਕਹਿੰਦੇ ਆ, ਕਹਿੰਦੇ, "ਆਗੈ ਸਮਝ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ।" ਅੱਜ ਅਸੀਂ ਵੀ ਅਰਦਾਸ ਕਰੀਏ, ਪਾਤਸ਼ਾਹ, ਜਿਹੜੇ ਸਿਰੋਪਾਓ ਜਾਂ ਕੁਝ ਨਿਸ਼ਾਨ ਗੁਰੂ ਘਰੋਂ ਪ੍ਰਾਪਤ ਹੁੰਦੇ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰੀਏ। ਜੇ ਆਪਾਂ ਸਤਿਕਾਰ ਨਹੀਂ ਕਰ ਸਕਦੇ, ਉਹ ਗੁਰੂ ਘਰ ਦੇ ਕੇ ਆਈਏ, ਉਹ ਗ੍ਰੰਥੀ ਸਿੰਘ ਨੂੰ ਅਰਪਣ ਕਰਕੇ ਆਈਏ ਵੀ ਆਹ ਜਿਹੜੀਆਂ ਗੁਰੂ ਘਰੋਂ ਸੁਗਾਤਾਂ ਸਾਨੂੰ ਮਿਲੀਆਂ ਸਨ ਸਾਡੇ ਘਰ ਵਿੱਚ, ਕਿਉਂਕਿ ਸਿਰੋਪਾਉ ਅੱਜ ਸਾਡੇ ਘਰਾਂ ਵਿੱਚ ਬਹੁਤ ਨੇ, ਜਿਹੜੇ ਨਹੀਂ ਤੁਹਾਡੇ ਕੰਮ ਵਿੱਚ ਜਾਂਦੇ ਉਹ ਗੁਰੂ ਘਰ ਪਹੁੰਚਦਿਆ ਕਰਦਿਆ ਕਰੋ। ਇੱਥੇ ਬੇਅਦਬੀਆਂ ਨਹੀਂ ਹੁੰਦੀਆਂ ਗੁਰੂ ਘਰ ਦੇ ਅੰਦਰ, ਕਿਉਂਕਿ ਗੁਰੂ ਦੀ ਹਜ਼ੂਰੀ ਵਿੱਚ ਤੁਸੀਂ ਸੱਚੇ ਹੋ। ਜੇ ਅਗਲਾ ਕੋਈ ਕਰੇਗਾ ਤੇ ਉਹ ਭਰੇਗਾ ਸੰਸਾਰ ਦੇ ਉੱਤੇ। ਗੁਰਬਾਣੀ ਕਹਿੰਦੀ, ਅਹਿ ਕਰ ਕਰੇ ਸੋ ਅਹਿ ਕਰ ਪਾਏ। ਅਰਦਾਸ ਕਰੀਏ, ਪਾਤਸ਼ਾਹ ਗੁਰਸਿੱਖੀ ਜੀਵਨ ਦਾਨ, ਐਸੇ ਦਾਨ ਬਖਸ਼ਿਸ਼ ਕਰਿਓ ਜਿਹੜੀ ਰਹਿੰਦੀ ਦੁਨੀਆ ਤੱਕ ਸਾਡਾ ਜੀਵਨ ਸਫਲ ਹੋ ਸਕੇ। ਬਹੁਤ ਹੀ ਸਤਿਕਾਰਯੋਗ ਹੈ ਸਮੂਹ ਪਰਿਵਾਰ ਸਰਦਾਰ ਚਰਨ ਸਿੰਘ, ਸਰਦਾਰ ਸੋਹਣ ਸਿੰਘ, ਜਿਨ੍ਹਾਂ ਦੀ ਬਾਗ ਪਰਿਵਾਰੀ ਸਰਦਾਰ ਬਲਵਿੰਦਰ ਸਿੰਘ ਅਤੇ ਇਹਨਾਂ ਦੇ ਘਰੋਂ ਹਰਪ੍ਰੀਤ ਕੌਰ ਤੇ ਇਹਨਾਂ ਦਾ ਬੇਟਾ ਅੰਗਦ ਸਿੰਘ, ਜਿਨ੍ਹਾਂ ਦੀ ਜਨਮ ਦਿਨ ਦੀ ਖੁਸ਼ੀ ਅੰਦਰ ਅੱਜ ਗੁਰਮਤਿ ਸਮਾਗਮ ਰਚੇ ਗਿਆ। ਗੁਰਮਤਿ ਸਮਾਗਮ ਵਿੱਚ ਆ ਸਮੂਹ ਸੰਗਤਾਂ ਨੇ ਹਾਜ਼ਰੀਆਂ ਭਰੀਆਂ, ਦਾਸ ਦੇ ਢਾਡੀ ਜਥੇ ਨੇ ਹਾਜ਼ਰੀਆਂ ਭਰੀਆਂ। ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ, ਪਾਤਸ਼ਾਹ ਸੇਵਕ ਪਰਿਵਾਰ ਦੇ ਸੱਦੇ ਦੇ ਉੱਤੇ ਸੰਗਤ ਆਈ ਹੈ, ਉਹਨਾਂ ਦਾ ਕਦਮ ਕਦਮ ਚੱਲਿਆ ਗੁਰੂ ਦਰਬਾਰ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਇਹ ਪ੍ਰਵਾਨ ਹੋਵੇ। ਤੁਹਾਡਾ ਇੱਥੇ ਆਉਣਾ ਤੇ ਸਾਡਾ ਗਾਉਣਾ ਦੋਵੇਂ ਪ੍ਰਵਾਨ ਹੋ ਜਾਣ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮਾਂ ਸਫਲੇ ਕਰਨ। ਬਹੁਤ ਹੀ ਸਤਿਕਾਰਯੋਗ ਹੈ ਅੰਗਦ ਸਿੰਘ ਦੇ ਚਾਚਾ ਜੀ ਜਸਵਿੰਦਰ ਸਿੰਘ ਅਤੇ ਚਾਚੀ ਬਲਵਿੰਦਰ ਕੌਰ, ਸਮੂਹ ਪਰਿਵਾਰ ਰਲ ਮਿਲ ਕੇ ਖੁਸ਼ੀਆਂ ਮਨਾ ਰਹੇ ਨੇ ਅਤੇ ਅੰਗਦ ਸਿੰਘ ਦੇ ਭੂਆ ਜੀ ਰਿਸ਼ਪਾਲ ਕੌਰ, ਫੁੱਫੜ ਜੀ ਹਰਵਿੰਦਰ ਸਿੰਘ ਅਤੇ ਦੂਸਰੀ ਭੂਆ ਪਰਮਜੀਤ ਕੌਰ ਅਤੇ ਫੁੱਫੜ ਜੀ ਕੁਲਦੀਪ ਸਿੰਘ, ਸਮੂਹ ਪਰਿਵਾਰ ਰਲ ਮਿਲ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਸੀਸ ਧਰ ਕੇ ਸ਼ੁਕਰਾਨਾ ਕਰ ਰਹੇ ਨੇ। ਅਰਦਾਸ ਬੇਨਤੀ, ਪਾਤਸ਼ਾਹ ਬੇਟਾ ਅੰਗਦ ਸਿੰਘ ਦੇ ਸਿਰ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖਣਾ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਉੱਚ ਵਿਦਿਆ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਮਾਤਾ ਪਿਤਾ ਦੇ ਆਗਿਆਕਾਰੀ ਬਣਾਉਣਾ।